ਹੂੰ
ਐਰਕੀ ਸਾਨੂੰ ਉਹ ਪੱਥਰਾਂ ਵਾਲੇ ਆਂਦੇ ਵੀ ਇਹ ਤੁਸੀਂ ਆਹ ਜੋੜੀ ਖੜੋ, ਇਹ ਜੋੜੀ ਸਾਡੀ ਤੇਰਾਂ ਹਜ਼ਾਰ ਰੁਪਈਏ ਦੀ ਆਈ ਹੈ, ਖਰਚਾ ਪਾ ਕੇ ਸਾਨੂੰ ਚੌਦਾਂ ਹੀ ਚੱਲੀ ਹੈ ਤੇ ਤਿੰਨ ਚਾਰ ਹਜ਼ਾਰ ਵੱਧ ਵੀ ਲਾਇਆ ਤਾਂ ਵੀ ਕੋਈ ਫਾਇਦਾ ਨਹੀਂ ਹੋਇਆ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ, ਚੌਥੇ ਮਹੀਨੇ ਪੁੜ ਫੇਰ ਪਾਟ ਗਏ।
ਠੀਕ ਹੈ ਜੀ। ਤੇ ਬਾਅਦ ਚ ਉਹਨਾਂ ਨੇ ਕੋਈ ਜ਼ਿੰਮੇਵਾਰੀ ਨਹੀਂ ਚੁੱਕੀ?
ਕੋ ਕੋਈ ਜ਼ਿੰਮੇਵਾਰੀ ਨਹੀਂ ਚੁੱਕਦਾ ਜੀ।
ਅੱਛਾ ਜੀ।
ਹਾਂ,
ਸਤਿ ਸ਼੍ਰੀ ਅਕਾਲ ਵੀਰ ਜੀ, ਅੱਜ ਇੱਕ ਹੋਰ ਨਵੀਂ ਵੀਡੀਓ ਦੇ ਨਾਲ ਤੁਹਾਡੇ ਕੋਲੇ ਹਾਜ਼ਰ ਹੋਏ ਹਾਂ। ਜਿਵੇਂ ਤੁਸੀਂ ਵੇਖਦੇ ਰਹਿੰਦੇ ਜੇ ਕਿ ਆਪਾਂ ਇਸ ਚੈਨਲ ਤੇ ਨਵੀਂ ਤੋਂ ਨਵੀਂ ਜਾਣਕਾਰੀ ਵਾਲੀ ਵੀਡੀਓ ਜਿਹੜੀ ਆ ਉਹ ਅਪਲੋਡ ਕਰਦੇ ਰਹਿੰਦੇ ਆ, ਤੇ ਅੱਜ ਵੀ ਤੁਹਾਡੇ ਵਾਸਤੇ ਇੱਕ ਜਿਹੜੀ ਵੀਡੀਓ ਲੈ ਕੇ ਆਏ ਆ, ਉਹ ਵੀਡੀਓ ਹੈਗੀ ਆ ਜੀ, ਕੁਝ ਦਿਨ ਪਹਿਲਾਂ ਜਿਵੇਂ ਆਪਾਂ ਇੱਕ ਬਲੋਰ ਬਣਾਇਆ ਸੀਗਾ, ਤੇ ਆਪਾਂ ਬਲੋਰ ਉਹ ਜਿਹੜਾ ਵਾ ਉਹ ਪਿੰਡ ਗੰਡੀਵਿੰਡ ਸਰਦਾਰ ਸਾਲ ਸੋਹਣਾ ਦੀ ਚੱਕੀ ਤੇ ਫਿੱਟ ਕੀਤਾ ਵਾ। ਤੇ ਆਜੋ ਪਹਿਲਾਂ ਤੇ ਤੁਹਾਨੂੰ ਬਲੋਰ ਦੀ ਫਿਟਿੰਗ ਵਿਖਾਉਂਦੇ ਆ ਤੇ ਕੀ ਕੀ ਆਪਾਂ ਨੂੰ ਉਹਦੇ ਵਿੱਚ ਕਰਨਾ ਪਿਆ ਫਿਟਿੰਗ ਕਰਨ ਵਾਸਤੇ। ਇੱਕ ਨਾਲ ਆਪਾਂ ਨੂੰ ਇਹਦੇ ਜਿਹੜੀ ਹੈ ਤੀਹ ਦੀ ਪੁਲੀ ਜਿਹੜੀ ਹੈ ਲਾਉਣੀ ਪਈ ਆ, ਸ਼ਾਫਟ ਦੇ ਦੋ ਸੌ ਵੀਹ ਚੱਕਰ ਸੀਗੇ, ਠੀਕ ਹੈ ਜੀ। ਤੇ ਇਹ ਜਿਹੜਾ ਬਲੋਰ ਆਪਾਂ ਬਣਾਇਆ ਸੀਗਾ ਇਹ ਇੱਥੇ ਫਿੱਟ ਕੀਤਾ ਵਾ, ਤੇ ਫਿਟਿੰਗ ਇਹਦੀ ਥੱਲੇ ਉਹ ਪਟੀਸ਼ਨ ਜਿਹੜਾ ਬੰਨ੍ਹ ਕੇ ਗਾਡਰਾਂ ਦੇ ਉੱਤੇ ਜਿਹੜਾ ਇਹਦੇ ਚੈਨਲ ਲਾ ਕੇ ਤੇ ਫਿਰ ਫਿਟਿੰਗ ਕੀਤੀ ਆ। ਤੇ ਬਾਕੀ ਹਿਲਦਾ ਹੁਲਦਾ ਨਹੀਂਗਾ, ਤੁਹਾਨੂੰ ਚਲਾ ਕੇ ਵੀ ਦਿਖਾਵਾਂਗੇ ਬਲੋਰ। ਤੇ ਜਿਵੇਂ ਆਪਾਂ ਉਸ ਵੀਡੀਓ ਦੇ ਵਿੱਚ ਗੱਲ ਕੀਤੀ ਸੀ ਕਿ ਆਪਾਂ ਇਸ ਬਲੋਰ ਦੇ ਜਿਹੜੇ ਆ ਚੱਕਰ ਰੱਖਣੇ ਆ ਸਾਢੇ ਅਠਾਰਾਂ ਸੌ, ਠੀਕ ਹੈ ਜੀ। ਆਪਾਂ ਸਾਢੇ ਅਠਾਰਾਂ ਸੌ ਚੱਕਰ ਰੱਖਿਆ ਸੀਗਾ। ਆਪਾਂ ਕੰਪਾਈਲਰ ਜਿਹੜਾ ਸੀਗਾ ਇਹਦਾ ਬਲੋਰ ਦਾ ਬਣਾਇਆ ਸੀਗਾ ਦੋ ਇੰਚੀ ਦੋ ਸੂਤਰ। ਪਹਿਲੇ ਆਪਣੇ ਜਿਹੜਾ ਬਲੋਰ ਲੱਗਾ ਸੀਗਾ ਉਹਦਾ ਇੱਕ ਇੰਚੀ ਤੇ ਚਾਰ ਕੁ ਸੂਤਰ ਸੀਗਾ, ਯਾਨੀ ਕਿ ਡੇਢ ਕੁ ਇੰਚੀ ਦੇ ਲਾਗੇ ਸੀ। ਤੇ ਇਹਦਾ ਬਲੋਰ ਜਿਹੜਾ ਵਾ ਉਹ ਆਪਾਂ ਥੋੜ੍ਹਾ ਜਿਹਾ ਵੱਡਾ ਬਣਾਇਆ ਸੀਗਾ ਤੇ ਸਾਢੇ ਅਠਾਰਾਂ ਸੌ ਚੱਕਰ ਰੱਖਣ ਦੀ ਆਪਾਂ ਗੱਲ ਕੀਤੀ ਸੀ ਵੀ ਆਪਾਂ ਸਾਢੇ ਅਠਾਰਾਂ ਸੌ ਚੱਕਰ ਤੇ ਚਲਾਵਾਂਗੇ ਇਹਨੂੰ। ਪਰ ਹੋਇਆ ਕੀ ਕਿ ਇੱਥੇ ਜਦੋਂ ਆਪਾਂ ਚਲਾਇਆ ਤੇ ਇਹਨੇ ਪੂਰਾ ਆਟਾ ਨਹੀਂ ਖਿੱਚਿਆ ਸਾਢੇ ਅਠਾਰਾਂ ਸੌ ਚੱਕਰ ਤੇ, ਠੀਕ ਹੈ ਜੀ। ਤੇ ਇਹਦੇ ਚੱਕਰ ਸਾਨੂੰ ਮੁੜ ਕੇ ਹੁਣ ਕਰਨੇ ਪਏ ਆ ਸਾਢੇ ਸਾਢੇ ਬਾਈ ਸੌ ਚੱਕਰ ਕਰਨਾ ਪਿਆ, ਬਾਈ ਸੌ ਸੱਤਰ ਚੱਕਰ ਆ ਜੀ ਹੁਣ ਬਲੋਰ ਦੇ। ਫਿਰ ਇਹਨੇ ਆਟਾ ਚੁੱਕਿਆ ਬਲੋਰ ਨੇ। ਤੇ ਇਹ ਅਸੀਂ ਇੱਕ ਤਜਰਬਾ ਹੀ ਕੀਤਾ ਸੀਗਾ ਕਿ ਵੀ ਚੱਲ ਸਕਦਾ ਜਾਂ ਨਹੀਂ ਚੱਲ ਸਕਦਾ, ਥੋੜ੍ਹਾ ਕੰਪਾਈਲਰ ਵੱਡਾ ਕਰਕੇ ਵੇਖੀਏ ਤੇ ਥੋੜ੍ਹੇ ਜਿਹੇ ਚੱਕਰ ਘਟਾ ਦਈਏ ਤੇ ਇਵੇਂ ਹੋ ਸਕਦਾ ਕਿ ਨਹੀਂ ਹੋ ਸਕਦਾ। ਪਰ ਇਹ ਤੁਹਾਡੀ ਜਾਣਕਾਰੀ ਵਾਸਤੇ ਦੱਸ ਦਈਏ ਕਿ ਕੰਪਾਈਲਰ ਭਾਵੇਂ ਤੁਸੀਂ ਦੋ ਇੰਚੀ ਬਣਾ ਲਓ, ਭਾਵੇਂ ਤਿੰਨ ਇੰਚੀ ਬਣਾ ਲਓ, ਉਹ ਜਿਹੜੇ ਆਪਣਾ ਡਿਪੈਂਡ ਕਰਦਾ ਜੀ ਅੱਗੇ ਆਪਾਂ ਉਹ ਤੋਂ ਕਿੰਨਾ ਕੁ ਕੰਮ ਲੈਣਾ ਬਲੋਰ ਤੋਂ, ਜਾਂ ਉਹਦਾ ਵਾਇਆ ਕਿੰਨਾ ਕੁ। ਇਹਦਾ ਹੁਣ ਵਾਇਆ ਜਿਹੜਾ ਵੀਹ ਫੁੱਟ ਦੇ ਲਾਗੇ ਬੰਨੇ ਸੀਗਾ, ਆਹ ਜਿਹੜੇ ਪਾਈਪ ਆ ਨਾ ਇਹ ਵੀਹ ਫੁੱਟ ਦੇ ਲਾਗੇ ਬੰਨੇ ਸੀ ਇਹਦਾ ਵਾਇਆ। ਇੱਕ ਤਾਂ ਇਹਨਾਂ ਦਾ ਵਾਇਆ ਲੰਮਾ ਸੀਗਾ, ਬਲੋਰ ਦੂਰ ਫਿੱਟ ਹੋਇਆ ਸੀ, ਤੇ ਬਾਕੀ ਸਾਢੇ ਕੁ ਬਾਈ ਸੌ ਚੱਕਰ ਤੇ ਜਿਹੜਾ ਵਾ ਇਹਦਾ ਪੂਰਾ ਵਧੀਆ ਆਟਾ ਜਿਹੜਾ ਵਾ ਇਹ ਚੁੱਕਦਾ ਵਾ, ਤੁਹਾਨੂੰ ਚਲਾ ਕੇ ਵਿਖਾਵਾਂਗੇ ਇਹਦੇ ਤੇ। ਬਾਕੀ ਆਪਾਂ ਗੱਲ ਕਰਦੇ ਹਾਂ ਸਰਦਾਰ ਸਾਲਸੋਂ ਉਹਨਾਂ ਦੇ ਨਾਲ। ਤੇ ਸਤਿ ਸ਼੍ਰੀ ਅਕਾਲ ਜੀ,
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ,
ਹੋਰ ਆ ਜਿਹੜੀਆਂ ਆਪਾਂ ਤੁਹਾਨੂੰ ਫਿੱਟ ਕਰਕੇ ਦਿੱਤਾ ਵਾ ਬਲੋਰ, ਕਿਵੇਂ ਲੱਗਦਾ ਤੁਹਾਨੂੰ, ਵੀ ਵਧੀਆ ਵਾ ਜਾਂ ਕਿਵੇਂ ਆ?
ਹਾਂ, ਠੀਕ ਹੀ ਆ ਜੀ। ਇਹਦੀ ਇਹ ਮੁਸ਼ਕਲ ਸੀ ਵੀ ਸਾਡਾ ਆਟਾ ਬਹੁਤ ਗਰਮ ਆਉਂਦਾ ਸੀ, ਗਰਮ ਆਟਾ ਆਉਣ ਦੇ ਨਾਲ ਜਿਹੜੀ ਸਾਡੀ ਜੋੜੀ ਪੱਥਰ ਪਾੜ ਜਾਂਦੇ ਅਤੇ ਉਹਦਾ ਕਰਕੇ ਅਸੀਂ ਇਹ ਆਟਾ ਠੰਡਾ ਕਰਨ ਦਾ ਕਰਕੇ ਬਲੋਅਰ ਲਵਾਇਆ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਤੇ ਜਦੋਂ ਆਪਾਂ ਹੁਣ ਮੰਨ ਲਓ ਬਲੋਰ ਲਾਤਾ ਵਾ, ਤੁਸੀਂ ਕੱਲ੍ਹ ਵੇਖੀ ਆ ਚਲਾ ਕੇ ਚੱਕੀ ਤੇ ਅੱਜ ਵੀ ਤੁਸੀਂ ਸਾਰਾ ਦਿਨ ਚੱਕੀ ਚਲਾਈ ਆ, ਤੁਹਾਨੂੰ ਕੋਈ ਪਰੇਸ਼ਾਨੀ ਆਈ ਕਿਸੇ ਤਰ੍ਹਾਂ ਦੀ?
ਹਾਂਜੀ, ਨਹੀਂ ਕੋਈ ਪਰੇਸ਼ਾਨੀ ਨਹੀਂ, ਆਟਾ ਠੀਕ ਆ, ਠੰਡਾ ਆਉਂਦਾ।
ਠੀਕ ਹੈ ਜੀ। ਤੇ ਜਿਵੇਂ ਤੁਸੀਂ ਅੱਗੇ ਜੋੜੀ ਜਿਹੜੀ ਆ ਪੁੜਾਂ ਦੀ ਕਿੰਨੇ ਕੁ ਦੀ ਅੱਗੇ ਲਿਆਂਦੀ ਸੀਗੀ ਤੇ ਕਿੰਨੇ ਕੁ ਦਾ ਨੁਕਸਾਨ ਹੋ ਜਾਂਦਾ ਸੀਗਾ ਤੁਹਾਡਾ ਛੇ ਮਹੀਨਿਆਂ ਦੇ ਵਿੱਚ?
ਜੋੜੀ ਜੀ ਲਗਭਗ ਤੇਰ੍ਹਾਂ ਸਾਢੇ ਤੇਰ੍ਹਾਂ ਹਜ਼ਾਰ ਦੀ ਆਉਂਦੀ ਹੈ ਅਤੇ ਉਹਨਾਂ ਨੇ ਸਾਨੂੰ ਜੋੜੀ ਦੀ ਗਰੰਟੀ ਵੀ ਦਿੱਤੀ ਛੇ ਮਹੀਨੇ ਦੀ, ਪਰ ਜੋੜੀ ਚੌਥੇ ਮਹੀਨੇ 'ਚ ਜਾ ਕੇ ਜੋੜੀ ਸਾਡੀ ਫੇਰ ਪੁੜ ਪਾੜ ਗਈ ਹੈ ਅਤੇ ਕੋਈ ਗਰੰਟੀ ਗਰੰਟੀ ਵਾਲਾ ਵਾਲੀ ਵਾਰਸ ਨਹੀਂ ਗਾ ਬਣਦਾ ਮੁੜ ਕੇ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਅਤੇ ਇਸ ਕਰਕੇ ਅਸੀਂ ਇਹ ਵੀਰ ਦਾ ਤਰਲਾ ਮਾਰਿਆ ਵੀ ਸਾਨੂੰ ਇਹ ਲਾ ਕੇ ਦੇ, ਸਾਡਾ ਖਰਚਾ ਖੁਰਚਾ ਚਲੋ ਹੋ ਜੂਗਾ ਅਤੇ ਕੋਈ ਨਹੀਂ, ਸਾਡੀ ਜਿਹੜੀ ਜੋੜੀ ਖਰਾਬ ਹੋ ਜਾਂਦੀ ਦੋ ਤਿੰਨ ਮਹੀਨੇ ਬਾਅਦ ਸਾਡਾ, ਇਸ ਕਰਕੇ ਅਸੀਂ ਕੀਤਾ ਕੰਮ। ਅੱਗੇ ਵੇਖੋ ਕੀ ਬਣਦਾ।
ਵੇਖੋ ਜੀ, ਜਿਵੇਂ ਤੁਸੀਂ ਵੇਖਿਆ ਕਿ ਜਿਹੜੀ ਪੁੜਾਂ ਦੀ ਜੋੜੀ ਆ ਨਾ, ਉਹ ਕਿਉਂ ਖਰਾਬ ਹੁੰਦੀ ਸੀ, ਅੱਜ ਉਹ ਤੁਹਾਨੂੰ ਦੱਸਦੇ ਆ। ਕੀ ਹੁੰਦਾ ਸੀ ਕਿ ਜਦੋਂ ਇਹ ਵੀਰ ਜੀ ਹੁਣੀ ਚਲਾਉਂਦੇ ਸੀ ਨਾ ਚੱਕੀ, ਸਿੱਧਾ ਇੱਥੋਂ ਹੀ ਆਟਾ ਪੀਂਹਦੇ ਸੀਗੇ ਚੱਕੀ ਤੋਂ। ਤੇ ਆਜੋ ਆ ਤੁਹਾਨੂੰ ਵਿਖਾਉਂਦੇ ਆ ਤਰੇੜ ਆਈ ਪੁੜ ਨੂੰ। ਆਹ ਵੇਖੋ ਕੀ ਹੁੰਦਾ ਸੀ ਕਿ ਭਾਫ ਬਣਦੀ ਸੀ ਚੱਕੀ ਦੇ ਵਿੱਚ, ਜਿਵੇਂ ਤੁਹਾਨੂੰ ਪਤਾ ਕਣਕਾਂ ਸਿੱਲੀਆਂ ਆ ਗਈਆਂ ਜਾਂ ਵੈਸੇ ਵੀ ਕਣਕ ਦੇ ਵਿੱਚ ਥੋੜ੍ਹੀ ਜਿਹੀ ਜਿਹੜੀ ਸਿੱਲ ਹੁੰਦੀ ਆ ਨਾ, ਉਹਦੇ ਕਰਕੇ ਵੀ ਭਾਫ ਬਣ ਜਾਂਦੀ ਆ ਵਿੱਚ ਚੱਕੀ ਦੇ, ਭਾਫ ਦਾ ਕਰਕੇ ਪੁੜ ਪਾਟ ਜਾਂਦੇ ਆ। ਠੀਕ ਹੈ ਜੀ। ਤੇ ਇਹ ਹੁਣ ਇਹਨਾਂ ਨੂੰ ਬੜੀ ਮੁਸ਼ਕਲ ਆ ਰਹੀ ਸੀ। ਇਹਨਾਂ ਨੇ ਵੀਰ ਜੀ ਹੁਣਾਂ ਨੇ ਤੀਜੀ ਜੋੜੀ ਜਿਹੜੀ ਆ ਨਾ, ਇਹ ਤੀਜੀ ਜੋੜੀ ਪਾ ਲਈ ਆ, ਕਿਉਂਕਿ ਮੈਂ ਇਹਨਾਂ ਦੇ ਇੱਥੇ ਆਉਂਦਾ ਹੀ ਰਹਿੰਦਾ ਲਾਗੇ, ਸਾਡੇ ਪਿੰਡ ਵਾਏ, ਜ਼ਿਆਦਾ ਦੂਰ ਨਹੀਂ ਗੇ, ਸਾਡੇ ਆਪਦੇ ਸੱਜਣ ਵਾ। ਤੇ ਇਹ ਤੀਜੀ ਜੋੜੀ ਜਿਹੜੀ ਆ ਇਹਨਾਂ ਨੇ ਬਦਲ ਲਈ ਆ ਪੁੜਾਂ ਦੀ। ਬਹੁਤ ਪਰੇਸ਼ਾਨ ਸੀਗੇ ਬਲੋਰ ਦੀ। ਇਹਨਾਂ ਨੂੰ ਅੱਜ ਤੋਂ ਲਗਭਗ ਮੈਂ ਸਾਲ ਪਹਿਲਾਂ ਦੀ ਸਲਾਹ ਦੇਈ ਜਾ ਰਿਹਾ ਸਾਂ ਕਿ ਤੁਸੀਂ ਇੰਜ ਕਰੋ, ਬਲੋਰ ਲਾ ਲਓ, ਬਲੋਰ ਲਾ ਲਓ। ਤੇ ਇਹ ਆਂਦੇ ਸੀ ਕਿ ਚਲੋ ਕੋਈ ਨਹੀਂ, ਕੰਮ ਚੱਲੀ ਜਾਂਦਾ। ਪਰ ਅੱਜ ਜਦੋਂ ਇਹਨਾਂ ਨੇ ਤੀਜੀ ਜੋੜੀ ਬਦਲੀ ਪੁੜਾਂ ਦੀ ਤੇ ਵੇਖਿਆ ਕਿ ਵੀ ਹੁਣ ਉਹਦਾ ਵੀ ਕੋਈ ਵਾਲੀ ਵਾਰਸ ਨਹੀਂ ਗਾ। ਗਰੰਟੀਆਂ ਦੇ ਦਿੰਦੇ ਆ ਪਰ ਉਹਨਾਂ ਦਾ ਕੋਈ ਵਾਲੀ ਵਾਰਸ ਨਹੀਂ ਹੁੰਦਾ ਚੀਜ਼ਾਂ ਦਾ। ਮੁੜ ਕੇ ਕੀ ਕਹਿ ਦਿੰਦੇ ਆ, ਨਹੀਂ ਜੀ ਤੁਸੀਂ ਬਲੋਰ ਨਹੀਂ ਲਾਉਂਦੇ ਤਾਂ ਕਰਕੇ ਜੋੜੀ ਪਾਟ ਗਈ। ਤੁਸੀਂ ਇਹ ਪਹਿਲਾਂ ਅਗਲੇ ਨੂੰ ਪੁੱਛੋ ਕਿ ਵੀ ਅਸੀਂ ਗਰੰਟੀ ਤਾਂ ਦੇਣੀ ਜੇ ਬਲੋਰ ਲੱਗਾ ਤਾਂ। ਜ਼ਿਆਦਾਤਰ ਇੰਝ ਹੀ ਕਰਦੇ ਆ ਦੁਕਾਨਦਾਰ ਕਿ ਜਦੋਂ ਅਸੀਂ ਪੁੜ ਲੈਣੇ ਹੁੰਦੇ ਆ ਉਦੋਂ ਤਾਂ ਗਰੰਟੀਆਂ ਦੇਈ ਜਾਣਗੇ, ਬਾਅਦ ਚ ਗਰੰਟੀ ਕੋਈ ਨਹੀਂ ਦਿੰਦਾ। ਪਹਿਲਾਂ ਕਾਰਨ ਦੱਸੋ ਕਿ ਵੀ ਜਿਵੇਂ ਮੰਨ ਲਓ ਹੁਣ ਵੀਰ ਜੀ ਉਹਨਾਂ ਦੇ ਬਲੋਰ ਨਹੀਂ ਲੱਗਾ, ਜਾਂ ਤਾਂ ਉਹਨਾਂ ਨੂੰ ਪਹਿਲਾਂ ਦੱਸ ਦੇ ਕਿ ਵੀ ਨਹੀਂ ਤੁਹਾਡੇ ਬਲੋਰ ਨਹੀਂ ਲੱਗਾ ਤੇ ਅਸੀਂ ਨਹੀਂ ਜ਼ਿੰਮੇਵਾਰੀ ਚੁੱਕ ਸਕਦੇ, ਜਾਂ ਤਾਂ ਅਗਲੇ ਦੇ ਨਾਲ ਕਨਫਰਮ ਕਰਨ ਇਸ ਚੀਜ਼ ਦਾ। ਤੇ ਚਲੋ ਹੁਣ ਤੁਹਾਨੂੰ ਆਪਾਂ ਚੱਕੀ ਵਿਖਾਉਂਦੇ ਹਾਂ ਚਲਾ ਕੇ, ਤੇ ਬਾਕੀ ਆਪਾਂ ਜਿਹੜੀ ਚੀਜ਼ ਬਣਾਈ ਆ ਉਹਦੀ ਆਪਾਂ ਇਹਨਾਂ ਨੂੰ ਫੁੱਲ ਜ਼ਿੰਮੇਵਾਰੀ ਦਿੱਤੀ ਆ ਵੀ ਅੱਜ ਤੋਂ ਦੋ ਸਾਲਾਂ ਨੂੰ, ਸਾਲ ਨੂੰ ਜਦੋਂ ਵੀ ਤੁਹਾਨੂੰ ਕੋਈ ਪਰੇਸ਼ਾਨੀ ਆ ਤੁਸੀਂ ਸਾਨੂੰ ਫੋਨ ਕਰੋ, ਅਸੀਂ ਹਾਜ਼ਰ ਹੋਵਾਂਗੇ। ਤੇ ਅੱਗੇ ਵੀ ਆਪਾਂ ਇਹਨਾਂ ਦੇ ਕੰਮ ਕਰਨ ਆਉਂਦੇ ਜਾਂਦੇ ਰਹਿੰਦੇ ਆ। ਤੇ ਅੱਜ ਤੁਹਾਨੂੰ ਹੁਣ ਚੱਕੀ ਚਲਾ ਕੇ ਵਿਖਾਉਂਦੇ ਆ। ਬਾਬਾ ਜੀ ਕਰੋ ਸਟਾਰਟ ਚੱਕੀ, ਕਰੋ ਸਟਾਰਟ ਚੱਕੀ।
ਹਾਂਜੀ ਬਾਬਾ ਜੀ, ਕਿਵੇਂ ਆ? ਠੀਕ ਆ ਹੁਣ?
ਵਧੀਆ ਵਧੀਆ।
ਖੁਸ਼ ਜੇ?
ਹੋਰ।
ਬਾਕੀ ਫਿਟਿੰਗ ਆਪਾਂ ਜਿਹੜੀ ਕੀਤੀ ਆ ਪੂਰੀ ਵਧੀਆ ਤਰੀਕੇ ਨਾਲ ਕੀਤੀ ਆ ਇਹਦੀ, ਕੋਈ ਹਿੱਲਦੀ ਨਹੀਂ ਗੀ ਚੀਜ਼। ਕਈ ਵਾਰ ਹੁੰਦਾ ਕਿ ਚੀਜ਼ਾਂ ਦੀ ਫਿਟਿੰਗ ਸਹੀ ਨਾ ਹੋਣ ਕਰਕੇ ਹਿੱਲਦੀਆਂ ਹੁੰਦੀਆਂ ਵਾ, ਜਿਵੇਂ ਏਅਰਲੌਕ ਨਾਮ ਹੀ ਵੇਖਿਆ ਕਿ ਹਿੱਲੀ ਜਾਂਦੇ ਹੁੰਦੇ ਆ। ਏਅਰਲੌਕ ਵੀ ਵਧੀਆ ਤਰੀਕੇ ਨਾਲ ਫਿੱਟ ਕੀਤਾ, ਬਲੋਰ ਵੀ ਇੰਨੇ ਵਧੀਆ ਤਰੀਕੇ ਨਾਲ ਫਿੱਟ ਕੀਤਾ ਕਿ ਹਿੱਲਦੀ ਨਹੀਂ ਗੀ ਕੋਈ ਵੀ ਚੀਜ਼ ਇਹਨਾਂ ਚੋਂ। ਠੀਕ ਹੈ ਜੀ। ਤੇ ਇੱਧਰ ਜਿਹੜਾ ਏਅਰਲੌਕ ਉਹ ਆਪਾਂ ਚਲਾਇਆ ਜੀ। ਏਅਰਲੌਕ ਵਾਸਤੇ ਆਪਾਂ ਇੱਕ ਆਹ ਥੱਲੇ ਸ਼ਾਫਟ ਪਾਈ ਚੱਕੀ ਦੇ ਛੋਟੀ ਜੀ। ਬਾਕੀ ਵੀਰ ਜੀ ਜਿਹੜਾ ਬਲੋਰ ਲਾਉਣ ਦਾ ਫਾਇਦਾ ਵਾ ਨਾ, ਉਹ ਇਹ ਆ ਕਿ ਇੱਕ ਤਾਂ ਆਟਾ ਠੰਡਾ ਆਉਂਦਾ, ਦੂਜੀ ਗੱਲ ਇਹ ਆ ਕਿ ਆਟਾ ਉੱਡਦਾ ਨਹੀਂ ਆ, ਤੇ ਤੀਜੀ ਸਭ ਤੋਂ ਵੱਡੀ ਗੱਲ ਇਹ ਆ ਕਿ ਆਪਣਾ ਬੜਾ ਵੱਡਾ ਨੁਕਸਾਨ ਹੋਣ ਤੋਂ ਬਚ ਜਾਂਦਾ ਵਾ। ਜਿਵੇਂ ਪੁੜ ਪਾਟ ਗਏ ਜਾਂ ਕੋਈ ਹੋਰ ਦਿੱਕਤਾਂ ਆ ਗਈਆਂ, ਚੱਕੀ ਨਬੇੜਾ ਘੱਟ ਕੱਢਦੀ ਆ। ਇਹਦੇ ਨਾਲ ਜਿਹੜਾ ਵਾ ਘੰਟੇ ਦਾ ਦਸ ਤੋਂ ਪੰਦਰਾਂ ਕਿੱਲੋ ਦਾ ਨਬੇੜੇ ਦਾ ਵੀ ਫਰਕ ਪੈ ਜਾਂਦਾ, ਚੱਕੀ ਦਸ ਪੰਦਰਾਂ ਕਿੱਲੋ ਵੱਧ ਕੱਢਦੀ ਆਟਾ। ਪਹਿਲਾਂ ਜੇ ਮੰਨ ਲਓ ਤੁਹਾਡੀ ਚੱਕੀ ਅੱਸੀ ਕਿੱਲੋ ਆਟਾ ਕੱਢਦੀ ਆ ਤੇ ਬਲੋਰ ਲਾਉਣ ਤੋਂ ਬਾਅਦ ਉਹ ਪਚਾਨਵੇਂ ਕਿੱਲੋ ਆਟਾ ਕੱਢੂਗੀ, ਤੇ ਜੇ ਕੁਆਂਟਲ ਪੀਂਦੀ ਆ ਤੇ ਫਿਰ ਇੱਕ ਕੁਆਂਟਲ ਦਸ ਤੋਂ ਦਸ ਤੋਂ ਪੰਦਰਾਂ ਕਿੱਲੋ ਕੱਢੂਗੀ ਆਟਾ। ਜਿਹੜੀ ਚੱਕੀ ਆ ਨਾ, ਅੱਗੇ ਆਪਾਂ ਨੂੰ ਛੇਤੀ ਰਾਹੁਣੀ ਪੈਂਦੀ ਸੀ, ਯਾਨੀ ਕਿ ਇੱਕ ਤਾਂ ਚੱਕੀ ਦਾ ਰੁਹਾਈ ਦਾ ਖਰਚਾ ਬਚੂਗਾ, ਦੂਜੀ ਗੱਲ ਜਿਹੜਾ ਪੁੜਾਂ ਦਾ ਨੁਕਸਾਨ ਹੁੰਦਾ ਵਾ ਉਹ ਵੀ ਬਚ ਜੂਗਾ ਆਪਣਾ, ਉਹ ਵੀ ਖਰਚਾ ਨਹੀਂ ਹੋਊਗਾ। ਤੇ ਤੀਸਰੀ ਗੱਲ ਇਹ ਵੀ ਆ ਕਿ ਬਲੋਰ ਦਾ ਕੋਈ ਇੱਕ ਵਾਰੀ ਲਾਉਣ ਦਾ ਹੀ ਖਰਚਾ ਵਾ, ਇਹਦੇ ਵਿੱਚ ਕੋਈ ਖਰਾਬ ਹੋਣ ਵਾਲੀ ਚੀਜ਼ ਨਹੀਂ ਹੈਗੀ ਕਿ ਜਿਹੜੀ ਇਹਦੇ 'ਚ ਖਰਾਬ ਹੋ ਜੂਗੀ। ਸਿਰਫ ਇਹਦੇ ਬੈਰਿੰਗਾਂ ਤੋਂ ਇਲਾਵਾ ਦੋ ਬੈਰਿੰਗ ਹੀ ਆ ਇਹਦੇ 'ਚ, ਜੂਸੀ ਬੈਰਿੰਗ ਲੱਗੇ, ਉਹ ਵੀ ਕੋਈ ਜ਼ਿਆਦਾ ਮਹਿੰਗੇ ਨਹੀਂਗੇ। ਜੇ ਉਹ ਵੀ ਕੋਈ ਸਾਲ ਦੋ ਸਾਲ ਬਾਅਦ ਖਰਾਬ ਹੁੰਦੇ ਆ ਤੇ ਹਜ਼ਾਰ ਤੋਂ ਬਾਰਾਂ ਸੌ ਰੁਪਈਆ ਕੀਮਤ ਆ ਸਿਰਫ ਬੈਰਿੰਗਾਂ ਦੀ। ਬਸ ਇਹੀ ਚੀਜ਼ ਆ ਖਰਾਬ ਹੋਣ ਵਾਲੀ, ਹੋਰ ਇਹਦੇ 'ਚ ਕੋਈ ਇਹੋ ਜਿਹੀ ਚੀਜ਼ ਨਹੀਂ ਗੀ ਜਿਹੜੀ ਖਰਾਬ ਹੋ ਜੂਗੀ ਤੇ ਆਪਣੇ ਤੋਂ ਬਦਲੀ ਨਹੀਂ ਜਾਣੀ, ਵੀ ਇਹਦਾ ਕੋਈ ਬਹੁਤਾ ਵੱਡਾ ਖਰਚਾ ਨਹੀਂ ਆ।
ਧੰਨਵਾਦ ਜੀ ਤੁਹਾਡਾ ਜਿਹਨਾਂ ਸਾਡਾ ਸਾਨੂੰ ਲਾ ਕੇ ਦਿੱਤਾ ਏ ਬਲੋਰ। ਅਤੇ ਅਸੀਂ ਸਾਨੂੰ ਬਹੁਤ ਤੰਗੀ ਸੀ।
ਹਾਂਜੀ।
ਅੱਗੇ ਅਸੀਂ ਦਸ ਹਜ਼ਾਰ ਦੀ ਜੋੜੀ ਸਾਢੇ ਦਸ ਦੀ ਲਿਆਉਂਦੇ ਹਾਂ, ਐਤਕੀ ਸਾਨੂੰ ਉਹ ਪੱਥਰਾਂ ਵਾਲੇ ਆਂਦੇ ਵੀ ਇਹ ਤੁਸੀਂ ਆਹ ਜੋੜੀ ਖੜੋ, ਇਹ ਜੋੜੀ ਸਾਡੀ ਤੇਰ੍ਹਾਂ ਹਜ਼ਾਰ ਰੁਪਈਏ ਦੀ ਆਈ ਹੈ।
ਹੂੰ। ਹਾਂਜੀ। ਠੀਕ ਹੈ ਜੀ।
ਖਰਚਾ ਪਾ ਕੇ ਸਾਨੂੰ ਚੌਦਾਂ ਹੀ ਚੱਲੀ ਹੈ ਅਤੇ ਤਿੰਨ ਚਾਰ ਹਜ਼ਾਰ ਵੱਧ ਵੀ ਲਾਇਆ ਤਾਂ ਵੀ ਕੋਈ ਫਾਇਦਾ ਨਹੀਂ ਹੋਇਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਚੌਥੇ ਮਹੀਨੇ ਪੁੜ ਫੇਰ ਪਾਟ ਗਏ।
ਠੀਕ ਹੈ ਜੀ। ਤੇ ਬਾਅਦ ਚ ਉਹਨਾਂ ਨੇ ਕੋਈ ਜ਼ਿੰਮੇਵਾਰੀ ਨਹੀਂ ਚੁੱਕੀ?
ਕੋ ਕੋਈ ਜ਼ਿੰਮੇਵਾਰੀ ਨਹੀਂ ਚੁੱਕਦਾ ਜੀ।
ਅੱਛਾ ਜੀ।
ਹਾਂ।
ਜਿਵੇਂ ਆਪਾਂ ਕਹਿ ਲਈਏ ਕਿ ਵੀ ਇਹਨਾਂ ਨੇ ਤਿੰਨ ਚਾਰ ਵਾਰੀ ਜੋੜੀਆਂ ਜਿਹੜੀਆਂ ਵਾ ਸਾਲ ਦੇ ਵਿੱਚ ਬਦਲ ਲਈਆਂ ਸੀਗੀਆਂ ਤੇ ਉਹਦਾ ਕੋਈ ਵੀ ਉਹਨਾਂ ਨੇ ਮਤਲਬ ਬਾਅਦ ਚ ਜ਼ਿੰਮੇਵਾਰੀ ਨਹੀਂ ਚੁੱਕੀ ਕਿਸੇ ਨੇ ਵੀ। ਅਸੀਂ ਧੰਨਵਾਦ ਕਰਦੇ ਹਾਂ ਸਰਦਾਰ ਸਾਲ ਸੋਹਣਾ ਜੀ ਦਾ, ਜਿਨ੍ਹਾਂ ਨੇ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ ਵਾ। ਤੇ ਬਾਕੀ ਜੇ ਤੁਹਾਨੂੰ ਸਾਡੀ ਜਾਣਕਾਰੀ ਵਧੀਆ ਲੱਗੀ ਆ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੇ। ਵੀਡੀਓ ਵੇਖਣ ਵਾਸਤੇ ਧੰਨਵਾਦ।